ਇਧਰਲੇ ਪਾਸੇ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਆਹ ਤੁਸੀਂ ਵੇਖੋ, ਅੱਖਾਂ ਬਿੱਲੀਆਂ, ਟੇਢਾ ਪਾਸਾ ਬਿਲਕੁਲ ਤੁਸੀਂ ਵੇਖੋਗੇ ਸੱਜੇ ਪਾਸੇ ਕੱਟ ਹੈ। ਬਾਕੀ ਡੱਬ ਡੁੱਬ ਦੋ ਪਾਸੇ ਆ ਗਿਆ, ਪਰਲੇ ਪਾਸੇ ਵੀ ਇੱਕ ਬਹਿਣੀ ਵਾਲੇ ਪਾਸਿਓਂ, ਇਧਰੋਂ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਆਪਾਂ।
ਹਾਂਜੀ ਹਾਂਜੀ, ਮੁੱਠੀ ਵਾਲਾ ਥਣ ਆ ਜੀ।
ਬਾਕੀ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦੇਣੀ ਹੁੰਦੀ ਆ। ਕਈ ਵਾਰ ਕੱਲੇ ਕੱਲੇ ਸਿੰਗਲ ਸਿੰਗਲ ਭਰਾ ਨੂੰ ਨਹੀਂ ਦੱਸਿਆ ਜਾਂਦਾ, ਠੀਕ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਨਰ ਵੀਰ ਰਾਜਨ ਉਹਨਾਂ ਦੇ ਕੋਲ ਆਏ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਵੀਰ ਉਹਨਾਂ ਦੇ ਘਰੋਂ। ਡੇਅਰੀ ਫਾਰਮਿੰਗ ਦੇ ਨਾਲ ਵੀਰ ਦਾ ਪਸ਼ੂ ਵਪਾਰ ਦਾ ਕਿੱਤਾ ਵੀ ਆ। ਪਸ਼ੂ ਇਹਨਾਂ ਕੋਲ ਤਕਰੀਬਨ ਕੋਈ 3-4 ਨਗ ਜਿਹੜੇ ਆ ਹੁੰਦੇ ਆ ਮੌਜੂਦ। ਮੱਝਾਂ ਹੋਣ, ਝੋਟੀਆਂ, ਵਹਿੜਾਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਇਹਨਾਂ ਕੋਲ ਆਉਂਦੇ ਰਹਿੰਦੇ ਆ। ਅਲਗੋਂ ਕੋਠੀ ਤੋਂ ਇੱਕ ਸੜਕ ਜਾਂਦੀ ਆ ਭਾਈ ਲੱਧੂ ਨੂੰ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਵੀਰ ਰਾਜਨ ਦਾ ਘਰ ਹੈਗਾ। ਬਾਕੀ ਪੂਰੀ ਡਿਟੇਲ ਆਪਾਂ ਇਹਨਾਂ ਦੇ ਪਾਸੋਂ ਵੀ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਭਿੱਖੀਵਿੰਡ ਵੀ ਕੋਈ ਇੱਥੋਂ 8-10 ਕਿਲੋਮੀਟਰ ਦੀ ਦੂਰੀ ਆ। ਅੱਗੇ ਖੇਮਕਰਨ ਵੀ ਇੱਥੋਂ ਤਕਰੀਬਨ ਕੋਈ 12 ਕੁ ਕਿਲੋਮੀਟਰ ਦੀ, 14 ਕੁ ਕਿਲੋਮੀਟਰ ਦੀ ਦੂਰੀ ਤੇ ਆ। ਸੋ ਤਰੀਕ ਅੱਜ 7 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 5 ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਦਿਖਾਉਣੀਆਂ ਭਰਾਵਾਂ ਨੂੰ, ਠੀਕ ਹੈ ਜੀ। ਨੀਲੀ ਰਾਵੀ ਦੇ ਵਿੱਚ ਸੂਈਆਂ ਸਵਾਈਆਂ ਦੋ ਦਿਖਾ ਦਿਆਂਗੇ, ਇੱਕ ਗੱਭਣ, ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ ਬਗੈਰ ਬੱਚਿਓ ਆ। ਬਾਕੀ ਸੂਈ ਨੂੰ ਹਜੇ ਥੋੜਾ ਸਮਾਂ ਹੋ ਗਿਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਰਾਜਨ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਠੀਕ ਠਾਕ ਜੀ?
ਹਾਂ, ਬਹੁਤ ਵਧੀਆ ਭਾਜੀ, ਠੀਕ ਠਾਕ ਹੈ, ਸ਼ੁਕਰ ਹੈ ਮਾਲਕ ਦਾ।
ਕਿਰਪਾ ਜੀ, ਚੜ੍ਹਦੀ ਕਲਾ ਜੀ, ਵਾਹਿਗੁਰੂ। ਹਾਂਜੀ,
ਬਾਕੀ ਉਦੋਂ ਵੀ ਮੈਨੂੰ ਲੱਗਦਾ ਵੀਡੀਓ ਬਣਾਉਂਦੇ ਬਣਾਉਂਦੇ ਬੜਾ ਮੀਂਹ ਪੈ ਗਿਆ ਸੀਗਾ।
ਬਰਸਾਤ ਬਰਸਾਤ ਚੱਲੀ ਜਾਂਦੀ ਹੁਣ ਵੀ, ਚਲੋ ਮੌਸਮ ਸਾਫ਼ ਨਹੀਂਗਾ ਜੀ ਅਜੇ, ਕਿ ਸਾਫ਼ ਨਹੀਂ, ਪ੍ਰਮਾਤਮਾ ਸੁੱਖ ਰੱਖੇ ਜੀ।
ਆ ਸਾਫ਼ ਨਹੀਂ ਹੈਗਾ ਗਾ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ
ਰਾਜਨ ਵੀਰ, ਉਦੋਂ ਆਪਾਂ ਕਵਰੇਜ ਕੀਤੀ ਸੀ ਆਪਣੇ ਘਰੋਂ, ਉਹਦੇ ਵਿੱਚ ਵੀ ਆਪਾਂ ਘੱਟੋ ਘੱਟ ਵੀ 2 ਤੋਂ 3 ਆਪਣੇ ਕੋਲ ਮੱਝਾਂ ਝੋਟੀਆਂ ਨੀਲੀ ਰਾਵੀ ਦੀਆਂ ਦਿਖਾਈਆਂ ਸੀ।
ਹਾਂਜੀ ਹਾਂਜੀ ਵੀਰ ਜੀ,
ਚਲੋ ਮਾਲ ਵਿਕ ਵੀ ਗਿਆ, ਸੇਲ ਵੀ ਹੋ ਗਈਆਂ, ਝੋਟੀਆਂ ਚੰਗੀਆਂ ਸੀਗੀਆਂ।
ਹਾਂਜੀ,
ਅੱਜ ਫਿਰ ਤਕਰੀਬਨ ਇੱਕ ਵਾਰ ਤੋਂ ਫਿਰ ਮਤਲਬ ਨੀਲੀ ਰਾਵੀ ਦੀਆਂ ਉਸੇ ਤਰ੍ਹਾਂ ਦੀਆਂ ਇਹਨਾਂ ਬਿਨ ਫਿਰ ਮੱਝਾਂ ਲਿਆ ਕੇ ਝੋਟੀਆਂ ਸਾਹਮਣੇ ਪੇਸ਼ ਕਰਤੀਆਂ ਨੇ।
ਬਿਲਕੁਲ ਬਿਲਕੁਲ, ਹਾਂਜੀ ਵੀਰ ਜੀ, ਹਾਂਜੀ।
ਅੱਛਾ ਰਾਜਨ ਵੀਰ, ਦੋ ਜਿਹੜੀਆਂ ਮੱਝਾਂ ਝੋਟੀਆਂ ਸੂਈਆਂ ਨੇ, ਇਹ ਗੱਭਣ ਆ ਗਈ ਆ।
ਇਹ ਗੱਭਣ ਆ ਜੀ, ਉਹ ਵੀ ਪਲੂਣੀ ਝੋਟੀ ਸੂਈ ਪਹਿਲਾ ਸੂਆ, ਤੇ ਇਹ ਵੀ ਪਲੂਣੀ ਝੋਟੀ ਸੂਈ ਆ ਪਹਿਲਾ ਸੂਆ ਜੀ।
ਹਾਂ ਠੀਕ ਆ, ਠੀਕ ਹੈ ਜੀ,
ਇਹਨਾਂ ਨੂੰ ਉਹਨੂੰ ਹੋ ਗਏ ਹੋਣਗੇ 8 ਕੁ ਦਿਨ, ਇਹਨੂੰ 5-6 ਦਿਨ ਆ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ
ਲਓ ਵੀ ਹਫਤੇ ਦੇ ਹੇੜ ਗੇੜ ਹੀ ਆ ਸਮਾਂ। ਸੋ ਸ਼ੁਰੂਆਤ ਕਰਾਂਗੇ।
ਹਾਂਜੀ ਵੀਰ ਜੀ,
ਬਾਕੀ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆ, ਇੱਥੇ ਆਣ ਕੇ ਆਪਦੀ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ, ਕਿਉਂਕਿ ਵਪਾਰ ਲੈਣ ਦਾ ਕੰਮ ਆ।
ਹਾਂਜੀ।
ਆਨਲਾਈਨ ਵੀ ਤੁਸੀਂ ਮੰਗਾਓ ਜੀ, ਸਦਕੇ ਮੰਗਾਓ, ਠੀਕ ਆ ਜੀ। ਤੇ ਇੱਥੇ ਆਣ ਕੇ ਆਪਣੀ ਨਿਗਾਹ ਦੇ ਵਿੱਚੋਂ ਜ਼ਰੂਰ ਪਸ਼ੂ ਕੱਢ ਲਿਆ ਜੇ। ਇੱਕ ਬਹੁਤ ਖੂਬਸੂਰਤ ਚੰਗੀ ਝੋਟੀ ਤੋਂ ਸ਼ੁਰੂਆਤ ਕਰਦੇ ਆ, ਵੱਡੀ ਹਾਈਟ ਕੱਦ ਦੇ ਵਿੱਚ ਆ। ਬਾਕੀ ਪੂਰੀ ਇਹਦੀ ਡਿਟੇਲ ਰਾਜਨ ਵੀਰੇ ਕੀ ਆ, ਸੂਆ ਕਿੰਨਵਾਂ, ਝੋਟੀ ਪਲੂਣੀ ਆ?
ਇਹ ਪਲੂਣ ਝੋਟੀ ਸੂਈ ਆ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਪਹਿਲਾ ਹੀ ਸੂਆ। ਇਹ ਹੁਣ ਕੁਛ ਆਪਾਂ ਕੰਡੇ ਵਾਲਾ ਕਹਿ ਲਈਏ ਤੇ 9.5, 9.5 ਤੋਂ ਬਾਹਰ ਹੀ ਆ ਜੀ। ਇਸ ਝੋਟੀ ਨੇ 6.5 7 ਕਿਲੋ ਤੋਂ ਬੌਲੇ ਤੋਂ ਸ਼ੁਰੂਆਤ ਕੀਤੀ ਆ ਜੀ।
ਇਸ ਵਕਤ
ਤੇ ਪਹਿਲਾਂ ਨਹੀਂ ਝੋਟੀ ਆ,
ਠੀਕ ਆ ਜੀ। ਬਾਕੀ ਰਾਜਨ ਵੀਰ ਹੈ ਵੀ ਵੱਡੀ ਝੋਟੀ ਆ ਪੂਰੀ, ਹਨਾ?
ਬਹੁਤ ਵੱਡੀ ਕੱਦ ਵਜਨ ਵਾਲੀ ਹਾਈਟ ਦੀ ਆ, ਕੋਈ ਛੋਟੀ ਵੀਰ ਭਰਾ ਨਾ ਮੰਨੇ ਕਿ ਵੱਡੀ ਹਾਈਟ ਦੀ ਲੈਂਥ ਦੀ ਆ ਜੀ।
ਬਿਲਕੁਲ ਬਿਲਕੁਲ। ਇੱਕ ਸਭ ਤੋਂ ਮੇਨ ਗੱਲ ਵੀ ਇਹਦੇ ਮਗਰ ਜਿਹੜਾ ਬੱਚਾ ਮੇਲ ਕਾਫ ਆ, ਕੱਟਾ ਵੀ ਮੈਨੂੰ ਲੱਗਦਾ ਕਿਸੇ ਭਰਾ ਨੇ ਸ਼ੌਂਕੀਆ ਤੌਰ ਤੇ ਚਲੋ ਬਾਦਲ ਬੁੱਲ ਦਾ ਟੀਕਾ ਲਵਾਇਆ ਸੀ।
ਹਾਂਜੀ,
ਇਹ ਆਪ ਕਿਹੜੇ ਸੀਮਨ ਦੀ ਆ?
ਇਹ ਵੀਰ ਜੀ ਮਾਲਕਾਂ ਦੇ ਦੱਸਣ ਦੇ ਮੁਤਾਬਕ ਨਾ ਆਪ ਹੈਗੀ ਆ 507 ਦੀ ਸਰਕਾਰੀ ਸੀਮਨ ਦੀ ਜੀ।
ਹਾਂਜੀ, CIRB 507 ਦੀ।
ਹਾਂਜੀ ਹਾਂਜੀ। ਤੇ ਇਹਦਾ ਆ ਬੱਚਾ ਵਾ ਮੇਲ ਕਾਫ ਆ, ਇਹ ਵੀਰਾਂ ਵਾਲੀ ਦਾ ਬਾਦਲ ਬੁੱਲ ਦਾ ਹੈ ਜੀ।
ਠੀਕ ਹੈ ਜੀ। ਹਾਂ, ਬਾਦਲ ਬੁੱਲ ਦਾ। ਲਓ ਵੀ ਸੀਮ ਮਗਰ ਜਿਹੜਾ ਬੱਚਾ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ, ਇੱਧਰ ਮਾਰੋ ਝਾਤ, ਮਗਰ ਕੱਟਾ ਬਹੁਤ ਪਿਆਰਾ, ਠੀਕ ਆ ਜੀ।
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਆਹ ਦੇਖੋ, ਸੋ ਕੱਟਾ ਮਗਰ ਬਹੁਤ ਵਧੀਆ, ਚੰਗਾ ਪਲਿਆ ਪਲੀਤਾ ਬੱਚਾ, ਕੋਈ 6-7 ਕੁ ਦਿਨਾਂ ਦੀ ਉਮਰ ਆ ਕੱਟੇ ਦੀ।
ਇਹ ਨਾ ਕੀ ਆ ਜੀ ਅਜੇ ਅੱਜ ਹਫਤੇ ਦਾ।
ਆਹ ਦੇਖੋ, ਬਹੁਤ ਪਿਆਰਾ ਕੱਟਾ, ਕੋਈ ਮੇਰਾ ਭਰਾ ਚਲੋ ਸ਼ੌਂਕ ਨਾਲ ਸਾਂਭ ਲੂਗਾ, ਚੰਗਾ ਤਿਆਰ ਹੋ ਜਾਊਗਾ। ਬਾਦਲ ਬੁੱਲ ਦਾ ਜਿਹੜਾ ਇਹ ਕੱਟਾ ਮੇਲ ਕਾਫ। ਤੇ ਝੋਟੀ ਪਲੂਣ ਸੂਈ ਆ। ਸਟਾਰਟਿੰਗ ਵੀਰਾਂ ਦਾ ਵੀ 6-7 6-7 ਕਿਲੋ ਬੋਲੇ ਤੋਂ ਕੀਤੀ ਸੀਗੀ, ਹੁਣ ਇਸ ਵਕਤ 9 ਕਿਲੋ ਪਲੱਸ ਹੀ ਮੰਨੋ ਤੁਸੀਂ, 9 ਲੀਟਰ ਪਲੱਸ ਹੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਬਾਕੀ ਹਾਈਟ ਲੈਂਥ ਜਿਹੜੀ ਆਪਾਂ ਤੁਹਾਨੂੰ ਦੱਸ ਦਿੱਤੀ ਹੈ ਵੀ ਪੂਰੀ ਵੱਡੀ ਹਾਈਟ ਦੇ ਵਿੱਚ ਆ, ਕੋਈ ਮਧਰੀ ਜਾਂ ਛੋਟੀ ਡੌਲੀ ਦੀ ਨਹੀਂਗੀ, ਸੋਹਣੀ ਹਾਈਟ ਕੱਦ ਦੇ ਵਿੱਚ ਪਲੂਣ ਝੋਟੀ ਜਿਹੜੀ ਸੂਈ ਆ। ਅੱਖ ਬਿੱਲੀ ਮਣਕੀ, ਬਿਲਕੁਲ ਸਟੇਟ ਪਟਾ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ। ਮਗਰਲੇ ਲੱਤਾਂ ਵੇਖੋਗੇ ਧੋਤੀਆਂ, ਅਗਲੇ ਖੁਰ ਧੋਤੇ ਆ, ਠੀਕ ਆ ਜੀ। ਤੇ ਬਿਲਕੁਲ ਅਰਲੀਆਂ ਵਰਗੇ ਥਣ ਆ। ਬੈਕ ਸਾਈਡ ਤੋਂ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਰਾਜਨ ਮੇਰੇ ਪਰਲੇ ਪਾਸੋਂ ਹਿੱਕ ਕੇ ਐ ਨੂੰ ਕਰਦੇ ਜੇ, ਲੇਵਾ ਚੰਗੀ ਤਸੱਲੀ ਨਾਲ ਦਿਖਾ ਦਿਆ ਜੇ।
ਹਾਂਜੀ।
ਆਹ ਦੇਖੋ,
ਬਹੁਤ ਮਤਲਬ ਵੀ ਠੰਡੀ ਸੀਲ ਝੋਟੀ ਆ।
ਆਹ ਮਾਰੋ ਝਾਤ। ਸੋ ਬਲੈਡਰੀ ਬੰਨੀ ਫਿਰਦੀ ਆ ਕਰਮਾਂ ਦੀ, ਠੀਕ ਆ ਜੀ।
ਹਾਂਜੀ, ਗਾਵਾਂ ਵਾਲਾ ਹਿਸਾਬ ਹੈ ਜੀ।
ਚੌਰਸ ਲੇਵਾ ਮੁੱਢ ਤੋਂ, ਆਹ ਦੇਖੋ।
ਹੁਣ ਚਵਾਈ ਦਾ ਸਮਾਂ ਆਇਆ 5:30 ਨੈਟ ਤਿਆਰ ਆ ਜੀ।
ਬਿਲਕੁਲ ਜੀ ਬਿਲਕੁਲ, ਤਣੀ ਪਈ ਹੈ ਕਰਮਾਂ ਦੀ ਪੂਰੀ, ਹਨਾ। ਤੇ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕੀਤੀ ਵੀਰ?
ਆ ਸਮਾਂ ਵਿਖਾ ਦਿਓ ਜੀ, ਤੇ ਸਮਾਂ ਦਿਖਾ ਦਿਓ।
ਸਮਾਂ ਦਿਖਾ ਦਿਓ।
5 ਵੱਜ ਗਏ।
ਆਹ ਦੇਖੋ, 5:20 ਦਾ ਸਮਾਂ, ਠੀਕ ਆ।
ਹਾਂਜੀ,
ਤੇ ਮਾਰਨਿੰਗ ਚੋਣ ਵਿੱਚ ਕੀ ਕੀ ਟਾਈਮ ਸੀ ਵੀਰ ਰਾਜਨ ਦਾ ਸਵੇਰ ਚਵਾਈ ਦਾ?
ਸਵੇਰੇ ਵੀਰ ਜੀ ਮਤਲਬ ਕਿ ਆਪਾਂ ਦੇ ਘਰੇ ਹੀ ਚਵਾਈ ਕੀਤੀ ਆ, 6 6:30 ਦੀ ਚਵਾਈ ਹੋਊਗੀ। ਹਾਂਜੀ ਹਾਂਜੀ
ਲਓ ਜੀ, 6 6:30 ਵਜੇ ਦੋਸਤੋ ਚਵਾਈ ਦਾ ਸਮਾਂ ਮਾਰਨਿੰਗ ਦਾ।
ਹਾਂਜੀ ਵੀਰ ਜੀ,
ਤੇ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਰਸ਼ਨ ਕਰਾਉਣੇ ਆ ਵੀ ਸ਼ੈ ਕੀ ਆ, ਠੀਕ ਆ ਜੀ। ਵਧੇਰੇ ਗੱਲਬਾਤ ਸਮਝ ਆ ਜਾਊਗੀ।
ਹਾਂਜੀ
ਲੈ ਰਾਜਨ ਵੀਰੇ, ਇੱਕ ਵਾਰੀ ਤੋੜ ਦਈਏ ਇਹਨੂੰ ਖੁੱਲਾ।
ਜ਼ਰੂਰ ਜੀ, ਜ਼ਰੂਰ ਵੀਰ।
ਹਾਂ, ਸੋ ਹਾਈਟ ਕੱਦ ਪੂਰੀ ਦੋਸਤੋ ਤਸੱਲੀ ਨਾਲ ਤੁਸੀਂ ਦੇਖ ਲਿਆ ਜੇ। ਬਾਕੀ ਬਹੁਤ ਆਪਣੇ ਸੱਜਣ ਵੀਰ, ਠੀਕ ਆ ਜੀ, ਡਿਮਾਂਡ ਕਰਦੇ ਰਹਿੰਦੇ ਆ ਮਾਲ, ਚਲੋ ਇਸੇ ਤਰ੍ਹਾਂ ਰੂਟੀਨ ਚ ਆਉਂਦਾ।
ਝੋਟੀ ਨੇ ਸੰਧੂ ਸਾਹਿਬ ਬੜੇ ਆਰਾਮ ਦੇ ਨਾਲ 13-14 ਕਿਲੋ ਖੁੱਲਾ ਦੁੱਧ ਚਵਾ ਦੂਗੀ।
ਠੀਕ ਆ, ਠੀਕ ਆ,
ਅੱਜ ਇੱਕ ਹਫਤੇ ਤੇ 9 9.5 ਕਿਲੋ ਦੁੱਧ ਤਿਆਰ ਆ ਜੀ।
ਠੀਕ ਆ ਜੀ।
ਹਾਂਜੀ, ਅਜੇ
ਲਓ ਜੀ, 507 ਸੀਮਨ ਦੀ ਦੋਸਤੋ ਇਹ ਆਪ ਜਿਹੜੀ ਝੋਟੀ ਆ, ਠੀਕ ਆ। ਓਕੇ, ਤੋਰਿਓ ਵੀਰ ਰਾਜਾ।
ਤੋਰ ਦਈਏ ਜੀ।
ਲਓ ਜੀ, ਬਿਲਕੁਲ ਨਿੱਗਰ ਹਵਾਨੇ ਚੱਡੇ ਦੇ ਵਿੱਚ ਆ, ਠੀਕ ਆ ਜੀ। ਫਿਕਸ ਲੇਵਾ ਕਰਮਾਂ ਵਾਲੀ ਨੂੰ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ। ਕਈ ਵਾਰ ਹੁੰਦਾ ਵੀ ਧੱਕ ਲੇਵੇ ਦੀ ਗਾਂਹ ਨੂੰ ਹੁੰਦੀ ਆ, ਬਾਕੀ ਤੁਸੀਂ ਵੇਖੋਗੇ ਓਨਾ ਹੀ ਗਾਂਹ ਲੇਵਾ, ਓਨਾ ਹੀ ਪਿਛਾਂਹ, ਬਿਲਕੁਲ ਪੱਟਾਂ ਦੇ ਵਿੱਚ ਫਿਕਸ ਲੇਵਾ ਹੈ। ਕੱਦ ਵੱਡਾ, ਚੌੜਾ, ਪਿੱਠ ਪੁੜਾ, ਸਿੰਗਲ ਹੱਡੀ ਆ। ਬਾਕੀ ਪਸੰਦ ਆਊਗੀ ਮੇਰੇ ਭਰਾਵਾਂ ਨੂੰ। ਮਗਰ ਵੀ ਬਹੁਤ ਸੋਹਣਾ ਕੱਟਾ ਮੇਲ ਕਾਫ ਆ।
ਵਿਖਾਓ ਸੰਧੂ ਸਾਹਿਬ, ਗਾਵਾਂ ਵਰਗੀ ਆ ਜੀ।
ਲਓ ਜੀ, ਬਹੁਤ ਵਧੀਆ।
ਲਓ ਵੀ ਨਿਰੀ ਟੂੰਬ ਆਹ ਕਰੋ ਚੈੱਕ।
ਸਾਰੇ ਥਣਾਂ ਤੋਂ ਇੱਕੋ ਜਿਹੀ ਚਵਾਈ ਆ, ਧਾਰਾਂ ਪੱਧਰੀਆਂ, ਸਭ ਕੁਝ ਇਸ ਗੱਲ ਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਰਾਜਨ ਵੀਰੇ, ਵਪਾਰ ਲਾਈਨ ਦਾ ਕੰਮ ਆ, ਚਲੋ ਆਪਾਂ ਲਿਆਂਦੀ ਸੇਲ ਕਰਨ ਵਾਸਤੇ ਆ।
ਹਾਂਜੀ ਵੀਰ ਜੀ।
ਕੀ ਡਿਮਾਂਡ ਰਹੂਗੀ, ਜਿੱਥੇ ਕਿ ਆਪਾਂ ਛੱਡ ਹੀ ਦੇਣੀ ਆ, ਉਹ ਕੀ ਮੁੱਲ ਆ?
ਇਹ ਆਪਾਂ ਭਾਅ ਨਾਲ ਹੀ ਦੇ ਦਿਆਂਗੇ ਵੀਰ ਜੀ, ਭਾਅ ਨਾਲ ਹੀ ਲਿਆਂਦੀ ਆ, ਆਪਣੇ ਖਾਸ ਮਤਲਬ ਕਿ ਬੰਦੇ ਆਪਣੀ ਸਾਂਝ ਵਾਲੇ ਹੀ ਸੀਗੇ।
ਆ
ਤੇ ਇਹਦਾ ਵੈਸੇ ਰੇਟ ਆਪਾਂ ਫੋਨ ਤੇ ਕਰਨਾ ਜੀ ਇਸ ਵਾਰੀ।
ਅੱਛਾ।
ਪਿਛਲੀ ਵਾਰੀ ਕੁਝ ਭਰਾ ਇਤਰਾਜ਼ ਕਰਦੇ ਸੀ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਫੋਨ ਤੇ ਆਪਾਂ ਰੇਟ ਕਰਨਾ ਜੀ ਇਹਦਾ।
ਮਤਲਬ ਚਲੋ ਕਈ ਵਾਰ ਆਉਂਦਾ ਕਾਰੀਗਰ ਭਰਾ ਕੇ ਵੇਚਣ ਵਾਲੇ ਲੈ ਜਾਂਦਾ ਤੇ ਕਿਸੇ ਦਾ ਪਰਦਾ ਹੁੰਦਾ ਵੀ ਤੁਹਾਡਾ ਮਤਲਬ ਉਹ ਗੱਲ ਦਾ।
ਹਾਂਜੀ ਹਾਂਜੀ, ਤਾਂ ਕਰਕੇ। ਬਿਲਕੁਲ ਬਿਲਕੁਲ ਜੀ, ਬਿਲਕੁਲ ਦਵਾਂਗੇ ਭਾਅ ਨਾਲ।
ਇਹ ਸਾਰੀਆਂ ਮੱਝਾਂ ਦਾ ਕਰ ਦਿਆਂਗੇ ਫੋਨ ਤੇ ਹੀ, ਸਾਰੇ ਪਸ਼ੂਆਂ ਦਾ ਅੱਜ ਫੋਨ ਤੇ ਆ।
ਹਾਂਜੀ ਹਾਂਜੀ, ਫੋਨ ਤੇ ਕਰਾਂਗੇ ਜੀ, ਫੋਨ ਤੇ।
ਲਓ ਵੀ ਇੱਕ ਵਾਰ ਦੋਸਤੋ ਸਾਰੇ ਪਸ਼ੂਆਂ ਦਾ ਮੁੱਲ ਫੋਨ ਤੇ ਆ, ਬਾਕੀ ਪ੍ਰੋਪਰ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਡਿਸਕਸ਼ਨ ਕਰ ਦਿਆਂਗੇ, ਉਹ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਹਾਂਜੀ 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 ਹਾਂਜੀ।
ਸੈਕੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਆ। ਟੇਢੇ ਪਾਸੇ ਕੱਟ ਆ ਗਿਆ ਦੋਸਤੋ, ਸੱਜੇ ਪਾਸੇ ਮਗਰਲੇ ਪੈਰ ਧੋਤੇ ਆ, ਮਗਰਲੀਆਂ ਲੱਤਾਂ ਧੋਤੀਆਂ ਨੇ, ਚੱਡੇ ਲੇਵੇ ਤੇ ਨਿਸ਼ਾਨ ਡੱਬ ਤੁਹਾਨੂੰ ਦਿਖਾਈ ਦਊਗਾ। ਇਧਰਲੇ ਪਾਸੇ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਆਹ ਤੁਸੀਂ ਵੇਖੋ, ਅੱਖਾਂ ਬਿੱਲੀਆਂ, ਟੇਢਾ ਪਾਸਾ ਬਿਲਕੁਲ ਤੁਸੀਂ ਵੇਖੋਗੇ ਸੱਜੇ ਪਾਸੇ ਕੱਟ ਹੈ, ਗੋਲ ਸਿੰਗ, ਬਾਕੀ ਮਧਰੀ ਗੋਡੀ ਮਧਰੀ ਡੌਲੀ ਦੇ ਵਿੱਚ ਆ, ਵਜਨ ਲੋਡ ਪੂਰਾ। ਇਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਈਏ, ਆਹ ਕਰੋ ਚੈੱਕ। ਤੇ ਚਾਰੇ ਥਾਣ ਵੰਡ ਵਿਰਲ ਬਹੁਤ ਵਧੀਆ।
ਦੋ
ਰਾਜਨ ਵੀਰੇ, ਸਮਾਂ ਕਿੰਨਾ ਕੁ ਲੈਂਦੀ ਆ?
ਇਹ ਵੀਰ ਜੀ ਖੁੱਲਾ ਅਜੇ ਇੱਕ ਹਫਤਾ ਲੈ ਜਾਊਗੀ ਜੀ, ਅਜੇ ਦੁੱਧ ਮਤਲਬ ਕਿ ਨਹੀਂ ਤਿਆਰ ਹੋਇਆ, ਅਜੇ ਸ਼ਹਿਦ ਹੀ ਆਉਂਦਾ ਚੀਪਾ ਜਿਹਾ।
ਹਾਂਜੀ, ਵੀ ਹਜੇ ਮਖਿਆਲ ਆਪਾਂ ਕਹਿ ਲਈਏ ਵੀ ਸ਼ਹਿਦ ਹੀ ਆ ਟਿੱਪਣ ਜੇ।
ਹਾਂਜੀ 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 ਹਾਂਜੀ, ਤੇ ਅਜੇ ਸ਼ਹਿਦ ਹੀ ਆਉਂਦਾ।
ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਕਿੰਨਵਾਂ ਹੋਊ ਸੂਆ?
ਤੇ ਵੀਰ ਜੀ ਵੇਖੋ ਜੀ, ਆਪਾਂ ਤੇ ਆਪਣੀ ਸਮਝਣਾ ਦੂਜਾ ਕਹਿੰਦੇ ਆ, ਭਾਵੇਂ ਕੋਈ ਵੀਰ ਤੀਜਾ ਵੀ ਮੰਨ ਲੈਣ, ਹੋ ਸਕਦਾ ਤੀਜਾ ਵੀ ਹੋਵੇ, ਘਰ ਵਾਲਿਆਂ ਦੂਸਰਾ ਦੱਸਿਆ ਜੀ ਆਪਾਂ ਨੂੰ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ ਆਪਣੀ ਸਮਝ ਵੇਖ ਲਿਆ ਜੀ।
ਹਰ ਇੱਕ ਵੀਰ ਨੇ ਆਪਣੀ ਸਮਝ ਦੇ ਨਾਲ ਵੇਖਣਾ ਜੀ, ਆਪਣੀ ਸਮਝ ਦੇ ਨਾਲ ਸੌਦਾ ਕਰਨਾ।
ਹਾਂ ਬਸ ਬਸ ਜੀ,
ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਚੌਥਾ ਮੰਨ ਲੇ ਜੀ, ਅਗਲੇ ਦੀ ਖੁਸ਼ੀ ਹੈ।
ਬਸ ਜੀ। ਲਓ ਵੀ ਅੱਗੇ ਕੋਈ ਇਤਰਾਜ਼ ਵਾਲੀ ਗੱਲ ਨਹੀਂ ਹੁੰਦੀ ਕਿ ਕਿਉਂਕਿ ਹਰੇਕ ਭਰਾ ਨੇ ਆਪਣੀ ਸਮਝ ਲੈਣੀ ਆ, ਸਮਝ ਖਰੀਦਣੀ ਆ।
ਹਾਂਜੀ ਹਾਂਜੀ।
ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਅਡਰ ਕੁਆਲਿਟੀ ਇੱਕ ਵਾਰੀ ਦੇਖੋ ਮੇਰਾ ਭਰਾ,
ਝੋਟੀ ਇਹ ਵੀ ਕਰਮਾਂ ਵਾਲੀ ਬੜੀ ਠੰਡੀ ਸੀਲ ਹੈ।
ਆਹ ਦੇਖੋ। ਬਾਕੀ ਬਿਲਕੁਲ ਬੰਦ ਫਿੱਟ ਲੇਵੇ ਦੀਆਂ ਨੇ ਕਰਮਾਂ ਵਾਲੀਆਂ, ਠੀਕ ਆ ਜੀ।
ਫਿਕਸ ਆਰਡਰ ਰੱਖੂਗੀ, ਅਜੇ ਹਫਤਾ ਕੱਢਦੀ ਆ ਜੀ ਬੜੇ ਆਰਾਮ ਦੇ ਨਾਲ, ਕਿ ਹਫਤਾ ਕੱਢਦੀ ਆ ਅਜੇ।
ਆ ਫਿਕਸ ਆਰਡਰ। ਹਾਂ ਬਿਲਕੁਲ। ਬਾਕੀ ਡੱਬ ਡੁੱਬ ਦੋ ਪਾਸੇ ਆ ਗਿਆ, ਪਰਲੇ ਪਾਸੇ ਵੀ ਇੱਕ ਬਹਿਣੀ ਵਾਲੇ ਪਾਸਿਓਂ, ਇਧਰੋਂ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਆਪਾਂ।
ਹਾਂ ਹਾਂਜੀ ਹਾਂਜੀ, ਮੁੱਠੀ ਵਾਲਾ ਥਣ ਆ ਜੀ, ਤੇ ਮੁੱਠੀ ਵਾਲਾ ਥਣ ਹੈ।
ਹਾਂ ਤੇ ਬਾਕੀ ਆਪਣੇ ਭੈਣ ਭਰਾ ਬੜੀ ਡਿਮਾਂਡ ਕਰਦੇ ਵੀ ਵੰਡ ਵਿਰਲ ਚੰਗੀ ਹੋਣੀ ਚਾਹੀਦੀ ਆ। ਬਾਕੀ ਸਪੇਸ ਗੈਪ ਤੁਹਾਡੇ ਸਾਹਮਣੇ ਆ, ਸੋਹਣੀ ਵੰਡ ਆ। ਜਿਵੇਂ ਜਿਵੇਂ ਚੱਡਾ ਲੇਵਾ ਹੋਰ ਦੁੱਧ ਨਾਲ ਭਰੂਗੀ, ਬੌਲੇ ਨਾਲ ਭਰੂਗੀ, ਠੀਕ ਆ ਜੀ, ਮਟੀਰੀਅਲ ਹੋਰ ਨਿਕਲ ਕੇ ਸਾਹਮਣੇ ਆ ਜਾਊਗਾ।
ਹਾਂ ਹਾਂਜੀ ਹਾਂਜੀ,
ਤੇ ਪਸੰਦ ਆਊਗੀ ਮੇਰੇ ਭਰਾਵਾਂ ਨੂੰ, ਠੀਕ ਆ ਜੀ। ਇਹ ਵੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਰਬਾਰ ਕੱਢ ਕੇ ਚਲਾ ਕੇ ਦਿਖਾ ਦਿੰਨੇ ਆ।
ਦਿਖਾ ਦਿੰਦੇ।
ਤੇ ਚੰਗੀ ਮੱਝ ਆ, ਬਾਕੀ ਸੂਣ ਵਾਲੀ ਆ, ਤਿਆਰੀ ਆ ਸਮਝੋ। 5 ਦਿਨਾਂ ਨੂੰ ਸੂਵੇ, 4 ਦਿਨਾਂ ਨੂੰ ਸੂਪੇ।
ਹਾਂਜੀ, ਕਈ ਵਾਰ ਚਲੋ ਡੰਗਰ ਕੋਈ ਇੱਕ ਦੋ ਦਿਨ ਉੱਤੇ ਵੀ ਲੈ ਸਕਦੇ ਆ, ਘੱਟ ਵੀ ਕਰ ਸਕਦੇ ਆ ਜੀ।
ਹਾਂ
ਇੱਕ ਹਫਤਾ ਵੈਸੇ ਸਮਾਂ ਇਹਦਾ ਅਜੇ ਬਾਕੀ ਆ ਜੀ।
ਠੀਕ ਆ ਵੀਰੇ। ਰਾਜਨ ਵੀਰੇ, ਇਹਨੂੰ ਵੀ ਖੋਲ ਕੇ ਤੋਰ ਦਿਆ ਜੀ।
ਜ਼ਰੂਰ ਜੀ। ਹਾਂਜੀ,
ਬਾਕੀ ਕਿਸਾਨ ਵੀਰੋ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਕੋਈ ਲਸੇਰੇਪਣ ਦੇ ਵਿੱਚ ਨਹੀਂ, ਕੋਈ ਫਿੱਕੀ ਨਹੀਂ ਗੀ।
ਹਾਂਜੀ
ਜਿੰਨੀ ਵੀ ਆ ਕਰਮਾਂ ਵਾਲੀ, ਜੇਕਰ ਹਾਈਟ ਮੀਡੀਅਮ ਦੇ ਵਿੱਚ ਤੇ ਵਜਨ ਲੋਡ ਵੀ ਬਹੁਤ ਸੋਹਣਾ। ਤੇ ਕਾਫੀ ਵੀਰ ਮੇਰੇ ਭਰਾ ਡਿਮਾਂਡ ਕਰਦੇ ਟੇਢੇ ਪਾਸੇ ਕੱਟ, ਚਾਹੇ ਖੱਬੇ ਚਾਹੇ ਸੱਜੇ, ਬੜੀ ਡਿਮਾਂਡ ਆਉਂਦੀ ਰਹਿੰਦੀ ਹੈ ਵੀ ਚਲੋ ਜਦੋਂ ਕਿਤੇ ਇਹੋ ਜਿਹਾ ਪਸ਼ੂ ਨਿਕਲੇ ਤੇ ਵੀਰ ਜ਼ਰੂਰ ਉਚੇਚੇ ਤੌਰ ਤੇ ਦੱਸਿਓ। ਬਾਕੀ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦੇਣੀ ਹੁੰਦੀ ਆ। ਕਈ ਵਾਰ ਕੱਲੇ ਕੱਲੇ ਸਿੰਗਲ ਸਿੰਗਲ ਭਰਾ ਨੂੰ ਨਹੀਂ ਦੱਸਿਆ ਜਾਂਦਾ, ਠੀਕ ਆ। ਤੇ ਇਦਾਂ ਮਤਲਬ ਤੁਹਾਡੇ ਸਾਹਮਣੇ ਚੀਜ਼ ਸਾਰੇ ਭਰਾਵਾਂ ਦੇ ਆਪਾਂ ਬਿਲਕੁਲ ਸਾਹਮਣੇ ਪੇਸ਼ ਰੱਖ ਦੇਣੀ ਹੁੰਦੀ ਆ। ਇੱਕ ਮਿੰਟ ਵੀਰੇ, ਇੱਧਰ ਵੇਖੋ,
ਹਾਂਜੀ,
ਮਾਰੋ ਝਾਤ, ਬਹੁਤ ਖੂਬਸੂਰਤੀ ਆ, ਠੀਕ ਆ ਜੀ। ਬਾਕੀ ਕਰਮ ਵਾਲੀ ਕਿਤੇ ਕੱਟੀ ਕੁੱਟੀ ਪਾ ਗਈ ਤੇ ਸੋਨੇ ਤੇ ਸੁਹਾਗੇ ਦੀ ਗੱਲ ਆ, ਹਨਾ।
ਬਹੁਤ ਠੰਡੀ ਸੀਲ ਆ ਜੀ, ਇਹ ਠੰਡੀ ਸੀਲ ਆ। ਹਾਂਜੀ ਹਾਂਜੀ, ਇਹ ਠੰਡੀ ਸੀਲ।
ਚਲੋ ਰਾਜਨ ਵੀਰੇ ਐਂ ਨੂੰ ਤੋਰ ਲਿਆ ਜੀ।
ਲਓ ਜੀ,
ਇੱਧਰ ਦੋਸਤੋ ਇੱਕ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਬੇਲ ਬੋਲ ਤੁਹਾਡੇ ਸਾਹਮਣੇ ਆ। ਹਾਈਟ ਤੁਹਾਨੂੰ ਦੱਸ ਹੀ ਦਿੱਤਾ ਮੀਡੀਅਮ ਦੇ ਵਿੱਚ। ਬਾਕੀ ਮੇਨ ਗੱਲ ਆ ਜਿਹੜੀ ਦੋਸਤੋ, ਆਪਾਂ ਦੁੱਧ ਲੈਣਾ ਹੁੰਦਾ ਪਸ਼ੂ ਤੋਂ, ਜੇਕਰ ਮੱਝਾਂ ਦੀ ਗੱਲ ਕਰੀਏ।
ਦੁੱਧ ਬੜੇ ਆਰਾਮ ਨਾਲ, ਚਲੋ ਜੀ ਆਪਾਂ ਬਹੁਤ ਹੱਥ ਨਹੀਂ ਕਹਿੰਦੇ, 12-13 ਕਿਲੋ ਚ ਆਊਗੀ ਜੀ।
ਠੀਕ ਆ ਬਈ,
ਹਾਂਜੀ ਹਾਂਜੀ, ਬਾਕੀ ਦੁੱਧ ਤੇ ਤੁਹਾਨੂੰ ਪਤਾ ਹੀ ਆ ਜੀ, ਸੇਵਾ ਦਾ ਤੇ ਪਾਏ ਦਾ ਦੇਣਾ ਜੀ।
ਪਾਏ ਦਾ।
ਹਾਂਜੀ ਹਾਂਜੀ, ਇਹ ਸੇਵਾ ਦਾ
ਕਈ ਵਾਰ ਬਹੁਤੇ ਵੀਰਾਂ ਦੇ ਹੱਥ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਹੈ ਵੀ ਨਸਲ ਬਰੀਡਾਂ ਹੱਥ ਆ ਜਾਂਦੀਆਂ ਤੇ ਸੇਵਾ ਨਹੀਂ ਹੁੰਦੀ ਹੁੰਦੀ, ਤੇ ਕਈ ਵਾਰ ਸੇਵਾ ਜ਼ਿਆਦਾ ਕਰ ਪੈਂਦੇ ਤੇ ਨਸਲ ਬਰੀਡ ਵੀ ਉਹਨਾਂ ਕੋਲ ਹੁੰਦੀ।
ਬਾਜੀ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦੁੱਧ ਦੇਣਾ ਸੇਵਾ ਨੇ ਤੇ ਇੱਕ ਨਸਲ ਬਰੀਡ ਨੇ, ਠੀਕ ਆ ਜੀ।
ਹਾਂਜੀ ਹਾਂਜੀ,
ਅਡਰ ਕੁਆਲਿਟੀ ਬਹੁਤ ਸੋਹਣੀ ਆ, ਠੀਕ ਹੈ ਜੀ। ਤੋਰ ਲਓ ਵੀਰ। ਲਓ ਜੀ, ਬਹੁਤ ਖੂਬਸੂਰਤ ਦੋਸਤੋ ਇਹ ਵੀ ਮੱਝ ਜਿਹੜੀ ਤੁਹਾਨੂੰ ਦਿਖਾਤੀ ਆ, ਮੁੱਲ ਫੋਨ ਤੇ ਆ। ਬਾਕੀ ਮੇਰੇ ਭਰਾਵੋ ਉਚੇਚੇ ਤੌਰ ਤੇ ਤੁਸੀਂ ਜਿਹੜਾ ਮੁੱਲ ਬਾਰੇ ਪੁੱਛ ਲਿਆ ਸੀ। ਤੇ ਓਵਰਆਲ ਬਾਕੀ ਕੋਈ ਸਾਈਡ ਨਹੀਂ ਗੀ, ਕੋਈ ਬਾਈ ਦਾ ਵਾਲ ਛਲ ਨਹੀਂ ਹੈਗਾ।
ਇੱਧਰ ਦੇਖੋ ਜੀ,
ਵੇਖੋ, ਆ ਵੇਖੋ,
ਅਜੇ ਢਿੱਲਾ ਵੇਖੋ ਜੀ, ਅਜੇ ਬਟਨਾਂ ਵਾਲਾ ਲੇਵਾ ਕੱਢੂਗੀ ਕਿ ਹਫਤਾ ਜੇ ਕੱਢਦੀ ਆ, ਬੜੇ ਆਰਾਮ ਨਾਲ ਖੁੱਲਾ ਕੱਢੂਗੀ ਜੀ, ਤੇ ਖੁੱਲਾ ਕੱਢੂਗੀ।
ਆ ਲਓ। ਠੀਕ ਹੈ। ਸੋ ਨੈਕਸਟ ਚੱਲਦੇ ਹਾਂ ਦੋਸਤੋ ਅੱਗੇ, ਇੱਕ ਝੋਟੀ ਹੋਰ ਕੱਟੀ ਵੀਰ ਦੇ ਕੋਲ, ਇਹ ਵੀ ਵਿਕਾਊ ਆ। ਤੇ ਰਾਜਨ ਵੀਰ, ਕੀ ਵੇਰਵਾ ਇਸ ਝੋਟੀ ਦਾ?
ਇਹ ਝੋਟੀ ਵੀਰ ਜੀ ਆਪਾਂ ਤੁਹਾਡੀ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ ਇਹੀ, ਉਦੋਂ ਇਹ ਗੱਭਣ ਸੀ ਤੇ ਹਾਂਜੀ ਹਾਂਜੀ, ਇਹ ਆਪ ਸਟਾਰ 2 ਦੀ ਆ, ਡਾਇਮੰਡ ਤੋਂ ਗੱਭਣ ਸੀਗੀ।
ਓਕੇ, ਆ ਗੱਬਣ ਪਾਈ ਸੀ ਜੀ।
ਪਰ ਜਿੱਦਣ ਇਹ ਕਰਮਾਂ ਵਾਲੀ ਸੂੰਦੀ, ਆਪਣਾ ਸੌਦਾ ਵੀ ਹੋ ਗਿਆ ਸੀ ਘਰ ਵਾਲਿਆਂ ਦੇ ਨਾਲ, ਝੋਟੀ ਸੇਲ ਹੋ ਗਈ ਸੀ।
ਆ
ਪਰ ਜਿਵੇਂ ਅੱਜ ਸੌਦਾ ਕੀਤਾ, ਇਹ ਰਾਤ ਝੋਟੀ ਸੂਪੀ, ਅਗਲੇ ਦਿਨ ਉਹਨਾਂ ਵਿਚਾਰਿਆਂ ਲੈ ਕੇ ਜਾਣੀ, ਪਰ ਇਹਨੇ ਬੱਚਾ ਨਾ ਕੱਟੀ ਦਿੱਤੀ ਆ, ਕੱਟੀ ਮਰ ਗਈ ਸੀ ਉਦੋਂ ਮੌਕੇ ਤੇ ਜਨਮ ਦੇ ਤੇ।
ਆ
ਤੇ ਫਿਰ ਉਹਨਾਂ ਵਿਚਾਰਿਆਂ ਨੂੰ ਆਪਾਂ ਸਾਈ ਦੇਤੀ ਸੀ। ਅਜੇ ਥੋੜੇ ਦਿਨ ਆਪਾਂ ਰੁੱਕ ਕੇ ਝੋਟੀ ਦੁੱਧ ਤੇ ਲਿਆ ਕੇ ਫਿਰ ਸੇਲ ਕਰ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਜਿਹੜੇ ਕਿਸੇ ਭੈਣ ਭਰਾ ਨੇ ਪੈਸੇ ਭਰਨੇ ਆ, ਆਪਾਂ ਐਵੇਂ ਕਦੀ ਵੀ ਕਿਸੇ ਨੂੰ ਗਲਤ ਡੰਗਰ ਨਹੀਂ ਦਿੱਤਾ ਜੀ।
ਠੀਕ ਆ। ਅੱਜ ਬਿਲਕੁਲ ਬੱਚਾ ਜੰਮਦਿਆਂ ਸਾਰ ਹੀ ਐਕਸਪਾਇਰ ਹੋ ਗਿਆ ਸੀ।
ਹਾਂਜੀ ਹਾਂਜੀ, ਜੰਮਦਾ ਜੀ। ਹਾਂਜੀ, ਕੱਟੀ, ਇਹ ਕੱਟੀ ਡਾਇਮੰਡ ਤੋਂ ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ, ਬਹੁਤ ਸੋਹਣੀ ਕੱਟੀ, ਬਹੁਤ ਸੋਹਣੀ ਕੱਟੀ
ਕੱਟੀ ਮਰ ਕੱਟਾ ਸੀਗਾ, ਕੱਟੀ ਸੀ। ਰਿਜ਼ਲਟ ਚੰਗਾ ਸੀਗਾ ਬੱਚੇ ਦਾ, ਠੀਕ ਆ ਵੀਰੇ। ਲਓ ਵੀ ਪਿਛਲੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਝੋਟੀ ਵਿਖਾਈ ਸੀ, ਇਸ ਵਕਤ ਮਾੜਾ ਜੇਰ ਜੂਰ ਆਪਣੇ ਆਪ ਪਾਤੀ ਸੀ।
ਬਿਲਕੁਲ। ਉਹ ਸਭ ਕੁਝ ਪ੍ਰੋਪਰ ਵੀਡੀਓ ਸਭ ਕੁਝ ਮਿਲ ਜੂਗੀ।
ਹੁਣ ਮਿਲਦੀ ਕਿਵੇਂ ਫਿਰ ਬੱਚੇ ਤੋਂ ਬਗੈਰ?
ਹੁਣ ਪਹਾੜੇ ਤੇ ਚੋਣ ਡਏ ਆਪਾਂ, 8 ਕਿਲੋ ਦੁੱਧ ਕਰ ਗਈ ਹੈ ਜੀ।
ਹਾਂ, ਉਹ ਤਰ੍ਹਾਂ ਮਿੱਠੀ ਹੈ ਪੂਰੀ, ਦੋਵਾਂ ਟਾਈਮ ਮਿਲਦੀ ਹੈ।
ਬਿਲਕੁਲ ਬਿਲਕੁਲ, ਹਾਂਜੀ, ਤੇ 8 ਕਿਲੋ ਦੁੱਧ ਕਰ ਗਈ ਹੈ।
ਲੈ ਵੀ ਰਾਜਨ ਵੀਰੇ ਖੋਲ ਕੇ ਤੋੜ ਕੇ ਦਿਖਾ ਦਈਏ। ਇਹ ਦੋਸਤੋ ਕੱਟੀ ਆਪਾਂ ਜਿਹੜੀ ਆ ਪਲੂਣ ਪਹਿਲਾ ਸੂਆ ਸੂਈ ਆ, ਤੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਭਣ ਵਿਖਾਈ ਸੀ ਤੁਹਾਨੂੰ।
ਲਓ ਜੀ, ਇਹਦੇ ਸਿੰਗ ਦੀ ਇਹਦੇ ਫੇਸ ਤੇ ਸਿੰਗ ਦੀ ਕੁਆਲਿਟੀ ਵੇਖੋ ਜੀ।
ਬਾਕੀ ਸਟਾਰ 2 ਦੀ ਹੈ?
ਹਾਂਜੀ ਹਾਂਜੀ।
ਇਹ ਸਟਾਰ 2 ਦੀ ਸੀ, ਅੱਗੇ ਨੈਕਸਟ ਡਾਇਮੰਡ ਬੁੱਲ ਤੋਂ ਗੱਭਣ ਸੀਗੀ ਤੇ ਬੱਚਾ ਵੀ ਅਨਫੋਰਚੂਨੇਟਲੀ ਬੱਚਾ ਜਿਹੜਾ ਆਹ ਦੇਖੋ ਜੀ, ਸ਼ਕੀਨੀ ਬਹੁਤ ਆ।
ਆਹ ਵੇਖੋ ਜੀ। ਸਿੰਗ ਵੇਖੋ ਕਿੱਡਾ ਛੋਟਾ ਜੀ, ਕਿੱਡੀ ਸੋਹਣੀ ਬਿਊਟੀ ਵਾਲੀ ਝੋਟੀ।
ਜਿਹੜੇ ਮੇਰੇ ਸੱਜਣ ਚਾਹੁੰਦੇ ਵੀ ਸ਼ਕੀਨ ਪਸ਼ੂ ਖਰੀਦਣਾ ਤੇ ਉਤੋਂ ਨੀਲੀ ਰਾਵੀ ਦੀ ਝੋਟੀ ਹੋਵੇ ਤੇ ਸ਼ਕੀਨ ਹੋਵੇ।
ਬਿਊਟੀ ਵਾਲੀ ਝੋਟੀ ਆ। ਬਹੁਤ ਠੰਡੀ ਆ ਜੀ, ਕਿ ਠੰਡੀ ਆ।
ਆਹ ਦੇਖੋ, ਕੱਚੀ ਆ ਬਿਲਕੁਲ, ਪੋਲੀ ਆ ਮੂੰਹ ਦੀ।
ਹਾਂਜੀ ਹਾਂਜੀ।
ਅੱਖ ਬਿੱਲੀ ਮਣਕੀ ਆ, ਛੋਟੀ ਸਿੰਗੀ ਆ, ਸੋਹਣੇ ਪਿੱਠ ਪੁੜੇ ਦੇ ਵਿੱਚ ਆ।
ਬਹੁਤ ਠੰਡੀ।
8 ਕਿਲੋ ਇਸ ਵਕਤ ਦੋਸਤੋ ਦੁੱਧ ਤੇ ਤਕਰੀਬਨ ਪਹਾੜੇ ਤੇ ਮਿਲਦੀ ਆ ਦੋਨੋਂ ਡੰਗ। ਬੱਚਾ ਇਹਦਾ ਤੁਹਾਨੂੰ ਪਹਿਲਾਂ ਵੀ ਦੱਸਤਾ, ਅਨਫੋਰਚੂਨੇਟਲੀ ਚਲੋ ਐਕਸਪਾਇਰ ਹੋ ਗਿਆ, ਕੋਈ ਕਾਰਨ ਬਣ ਗਿਆ, ਤੇ ਫਿਲਹਾਲ ਹੁਣ ਇਹ ਪਹਾੜੇ ਤੇ ਮਿਲਦੀ ਆ।
ਹਾਂਜੀ।
ਚੰਗੀ ਕੱਟੀ ਝੋਟੀ ਆ। ਪਿਛਲੀ ਵੀਡੀਓ ਵਿੱਚ ਇਹ ਗੱਭਣ ਵਿਖਾਈ ਸੀ। ਸੋ ਮੇਰੇ ਭਰਾ ਕੋਈ ਇਤਰਾਜ਼ ਨਾ ਕਰਨ ਵੀ ਸ਼ਾਇਦ ਇਸ ਵਾਰ ਨਵੀਂ ਝੋਟੀ ਲਿਆਂਦੀ ਆ, ਪਿਛਲੀ ਵੀਡੀਓ ਵਾਲੀ ਇਹ ਝੋਟੀ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਪਹਿਲੋਂ ਤਾਂ ਹੀ ਬੋਲ ਕੇ ਦੱਸਤਾ ਕਿ ਪਿਛਲੀ ਵੀਡੀਓ ਦੇ ਵਿੱਚ ਪਾਈ ਸੀ।
ਤੇ ਆਹ ਦੇਖੋ,
ਆਪਾਂ ਉਹਨਾਂ ਬੰਦਿਆਂ ਨੂੰ ਕਹਿੰਦੇ ਕਿ ਤੁਹਾਡੀ ਸਾਡੀ ਸਾਈ ਹੋਈ ਹੈ, ਪਰ ਨਹੀਂ, ਆਪਾਂ ਉਹਨਾਂ ਨੂੰ ਆਪ ਕਿਹਾ ਕਿ ਆਹ ਕੰਮ ਬਣ ਗਿਆ, ਉਹਨਾਂ ਨੂੰ ਸਾਈ ਵਾਪਸ ਕੀਤੀ, ਆਪਾਂ ਝੋਟੀ ਆਪਣੇ ਘਰ ਰੱਖੀ ਹੈ ਜੀ, ਦੁੱਧ ਤੇ ਦਿਆ ਕੇ ਫਿਰ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੇਖੋ,
ਜੇ ਕਿਸੇ ਵੀਰ ਨੂੰ ਪਸੰਦ ਹੋਵੇ, ਕੋਈ ਨਹੀਂ, ਗੱਲ ਕਰ ਲੈਣ, ਚਵਾ ਕੇ ਦੇ ਦਾਂਗੇ।
ਬਿਲਕੁਲ ਜੀ। ਲਓ ਵੀ, ਸੋ ਕੱਟੀ ਬਹੁਤ ਪਿਆਰੀ ਹੈ ਮੇਰੇ ਭਰਾਵੋ, ਠੀਕ ਹੈ ਜੀ। ਚਲੋ ਕੋਈ ਵੀਰ ਲੈ ਜਾਂਦਾ।
ਅਜੇ ਹੈ ਵੀ ਦੰਦਾਂ 'ਚ ਆ ਜੀ, ਕਿ ਦੰਦਾਂ 'ਚ ਆ।
ਹਾਂ, ਠੀਕ ਆ ਜੀ। ਲਓ ਵੀ, ਨਹੀਂ ਬਹੁਤ ਸੋਹਣੀ ਆ, ਬਿਊਟੀ ਦੇ ਵਿੱਚ ਵੀ ਬਹੁਤ ਵਧੀਆ।
ਛੋਟੀ ਉਮਰ, ਇਧਰ ਵੇਖੋ ਜੀ। ਹਾਂਜੀ, ਸਿੰਗ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ।
ਹਾਂ ਠੀਕ ਆ, ਤੋਰ ਲਓ ਵੀਰੇ।
ਆਓ ਜੀ।
ਲਓ ਜੀ, ਬਹੁਤ ਪਿਆਰੀ ਝੋਟੀ ਆ। ਬਾਕੀ ਮੇਰੇ ਭਰਾ ਠੀਕ ਆ ਜੀ, ਕਰ ਸਕਦੇ ਹੋ ਕਾਲ ਤੁਸੀਂ, ਰੇਟ ਬਾਰੇ ਪੁੱਛ ਸਕਦੇ ਹੋ। ਹੁਣ ਸੂਸਵਾ ਪਈ ਆ, ਪਹਾੜੇ ਤੇ ਮਿਲਦੀ ਆ, ਬੇਫਿਕਰੀ ਆ, ਕੋਈ ਭਰਾ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰੇ।
ਅੱਛਾ, ਹਾਂਜੀ ਹਾਂਜੀ, ਥੋੜੇ ਦਿਨ ਖਲੋ ਕੇ ਟਿਕ ਕੇ ਮਿਲੂਗੀ ਕਿ ਥੋੜੇ ਦਿਨ ਖਲੋ ਕੇ ਬੱਚੇ ਦਾ ਫਿਰ ਪਹਿਲਣ ਝੋਟੀ ਕਰਕੇ ਥੋੜਾ ਜਿਹਾ ਕਰਦੀ ਆ ਜੀ।
ਹਾਂ ਬਿਲਕੁਲ। ਲਓ ਵੀ ਅੱਗੇ ਨੈਕਸਟ ਆਪਾਂ ਦਿਖਾ ਦਿੰਦੇ ਹਾਂ ਇੱਕ ਵੈੜ।
ਹਾਂਜੀ ਹਾਂਜੀ।
ਰਾਜਨ ਵੀਰੇ, ਕੀ ਵੇਰਵਾ ਇਸ ਵੈੜ ਦਾ?
ਇਹ ਵੀ ਵੈੜ ਨਾ ਮਤਲਬ ਕਿ ਪਲੂਣ ਹੀ ਪਹਿਲਾ ਸੂਆ ਹੀ ਸੂਈ ਆ, 9-10 ਕਿਲੋ ਦੁੱਧ ਤਿਆਰ ਹੋਊਗਾ। ਕਹਿ ਲਓ ਕਿ 20 ਦਿਨ 25 ਦਿਨ ਹੋ ਗਏ ਆ ਜੀ ਸੂਈ ਨੂੰ, ਬਗੈਰ ਬੱਚੇ ਤੋਂ ਜੀ, ਕਿ ਬਗੈਰ ਬੱਚੇ ਤੋਂ।
ਬਗੈਰ ਬੱਚਿਓਂ ਆ? ਠੀਕ ਆ, ਠੀਕ ਆ। ਥੋੜੀ ਜਿਹੀ ਵੀਕਨੈਸ ਆ ਜਾਂਦੀ, ਥੋੜੀ ਜਿਹੀ ਲਸੇਰੇਪਣ ਦੇ ਵਿੱਚ ਆ।
ਇਹ ਨਾ ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਸ ਵਕਤ?
9 ਕਿਲੋ ਕਹਿ ਲਓ, 10 ਕਿਲੋ ਜੀ, 9 ਕਿਲੋ ਪੱਕਾ ਤਿਆਰ ਆ।
ਠੀਕ ਆ।
ਹਾਂਜੀ,
ਲਓ ਵੀ ਪਲੂਣ ਪਹਿਲਾ ਸੂਆ ਸੂਈ ਹੈ, ਦੰਦਾਂ ਦੁੰਦਾਂ ਚ ਹੀ ਆ।
ਪਹਿਲਾ ਜੀ, ਪਹਿਲਾ ਪਹਿਲਾ। ਹਾਂਜੀ ਹਾਂਜੀ, ਦੰਦਾਂ ਜਿਹਾ ਜੀ, ਚਾਰ ਦੰਦ ਤੇ ਚਾਰ ਦੰਦ।
ਲਓ ਵੀ ਚੌਕੀ ਬੱਚੀ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ
25 ਕੁ ਦਿਨਾਂ ਦਾ ਸਮਾਂ ਹੋ ਗਿਆ।
ਹਾਂਜੀ
ਚਲੋ ਬੱਚਾ ਇਹਦਾ ਐਕਸਪਾਇਰ ਹੋ ਗਿਆ, ਹੁਣ ਬਗੈਰ ਬੱਚਿਓਂ ਆ।
ਹਾਂਜੀ
9 ਕਿਲੋ ਦੁੱਧ ਦੇ ਥੱਲੇ ਹੁਣ ਹਾਜ਼ਰ।
ਹਾਂਜੀ ਹਾਂਜੀ।
ਥੋੜਾ ਵੀਰਾਂ ਮੇਰੇ ਨੂੰ ਲੱਗੂਗੀ, ਮੈਂ ਪਹਿਲਾਂ ਜ਼ਿਕਰ ਕਰਤਾ ਇੱਥੇ ਆ ਕੇ।
ਨਹੀਂ, ਇਹ ਥੋੜੀ ਲਿੱਸੀ ਆ ਜੀ, ਕਮਜ਼ੋਰ ਆ,
ਹਾਂ ਤੇ ਵੱਛੀ ਚਲੋ ਇੰਨੀ ਵੀ ਨਵੀਂ ਆ, ਠੀਕ ਆ ਜੀ।
ਇਹ ਹੈਗਾ ਕਿ ਦੁੱਧ ਚਲੋ ਕਿਸੇ ਵੀਰ ਭਰਾ ਨੂੰ ਦੁੱਧ ਵਾਲੀ ਆ, 9-10 ਕਿਲੋ ਬੜੇ ਆਰਾਮ ਜੇ ਨਾਲ ਦੁੱਧ ਚਵਾਊਗੀ।
ਬਿਲਕੁਲ ਬਿਲਕੁਲ। ਠੀਕ ਆ ਵੀਰੇ। ਲਓ ਵੀ 9 ਕਿਲੋ, 10 ਕਿਲੋ, 9 ਕਿਲੋ ਵੀਰਾਂ ਦਾ ਵੀ ਦੁੱਧ ਚਵਾਉਂਦੀ ਜਾਊਗੀ। ਔਰ ਹੁਣ ਪਹਿਲਾ ਸੂਆ ਇਹ ਵੈੜ ਸੂਈ ਆ।
ਹਾਂਜੀ ਹਾਂਜੀ,
ਬਾਕੀ ਪੂਰਾ ਵੇਰਵਾ ਤੁਹਾਨੂੰ ਦੇ ਦਿੱਤਾ। ਸੋ 25 ਕੁ ਦਿਨਾਂ ਦਾ ਇਹਨੂੰ ਸਮਾਂ ਹੋ ਗਿਆ ਅੱਜ ਸੂਈ ਨੂੰ। ਸੋ ਜਿਹੜੇ ਭਰਾ ਨੇ ਚਲੋ ਪੈਸੇ ਥੋੜੇ ਲਾਉਣੇ ਆ, ਪਰਤਾ ਛੋਟਾ, ਰੇਟ ਵੀ ਜਾਇਜ਼ ਆ ਬਿਲਕੁਲ।
ਭਾਅ ਨਾਲ ਦੇਵਾਂਗੇ ਜੀ, ਕਿ ਛੋਟੇ ਭਾਅ ਨਾਲ ਹੀ ਦੇ ਦਾਂਗੇ।
ਆ ਲਓ ਜੀ। ਠੀਕ ਆ। ਰਾਜਨ ਵੀਰੇ, ਇਹਦਾ ਮੁੱਲ ਵੀ ਫੋਨ ਤੇ ਆ?
ਫੋਨ ਤੇ ਕਰਦੇ ਆਂ ਵੀਰ ਜੀ, ਫੋਨ ਤੇ ਕਰਦੇ ਆਂ।
ਠੀਕ ਆ ਜੀ। ਲਓ ਵੀ ਮੁੱਲ ਆਲਮੋਸਟ ਦੋਸਤੋ ਅਜੇ ਸਾਰੇ ਤਕਰੀਬਨ ਜਿਹੜੇ ਆ ਫੋਨ ਤੇ ਹੀ ਆ।
ਹੈ ਵੈਸੇ ਠੰਡੀ ਆ ਜੀ,
ਬਾਕੀ ਵੱਛੀ ਚੰਗੀ ਆ, ਠੰਡੀ ਮਿੱਠੀ ਆ। ਚਲੋ ਕਈ ਵਾਰ ਹਰੇਕ ਭਰਾ ਨੂੰ ਹੁੰਦਾ ਵੀ ਜਾਇਜ਼ ਚੀਜ਼ ਮਿਲ ਜੇ।
ਇਹ ਨਾ ਥੋੜੀ ਜੀ ਚਲੋ ਇਸ ਵਾਰੀ ਨਾ ਆਪਣੀ ਸੇਵਾ ਨਹੀਂ ਗੀ ਹੋਈ, ਕਿ ਸੇਵਾ ਨਹੀਂ ਗੀ ਹੋਈ ਤਾਂ ਕਰਕੇ।
ਹਾਂ ਹਾਂ, ਠੀਕ ਆ,
ਹਾਂਜੀ, ਨਹੀਂ ਤੇ ਫਿਕਸ ਜਿਹਾ ਆਰਡਰ ਰੱਖ ਕੇ ਚਲੋ ਹੋ ਸਕਦਾ ਜੇ ਸੇਵਾ ਹੁੰਦੀ ਤੇ ਵੱਧ ਵੀ ਚਵਾ ਜਾਂਦੀ, ਪਰ ਅੱਜ 9 ਕਿਲੋ ਤਿਆਰ ਆ।
ਠੀਕ ਆ। ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਚਾਰ ਐਨੀਮਲ ਤੁਹਾਨੂੰ ਦਿਖਾਉਣੇ ਸੀਗੇ।
ਹੈਗੀ ਵੱਡੀ ਹਾਈਟ ਦੀ ਆ, ਹੈਗੀ ਵੱਡੀ ਹਾਈਟ ਦੀ।
ਆ ਵੱਡੀ ਹਾਈਟ ਦੇ ਵਿੱਚ ਆ, ਥੋੜਾ ਭਰ ਭੁਰ ਗਈ ਪਿੰਡੇ ਵਾਲੇ ਪਾਸੇ ਤੇ ਉਹ ਦੂਣੀ ਜਿਹੀ ਆਪਣੀ ਆ, ਹਨਾ।
ਹਾਂਜੀ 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 ਹਾਂਜੀ।
ਰਾਜਨ ਵੀਰੇ, ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
90413 63313 ਜੀ।
ਠੀਕ ਹੈ ਜੀ।
ਤੇ ਜੇ ਕਿਸੇ ਵੀਰ ਨੇ WhatsApp ਕਰਨਾ ਹੋਵੇ 62393 45062।
ਹਾਂਜੀ, ਠੀਕ ਹੈ ਜੀ,
ਹਾਂਜੀ, ਇਸ ਨੰਬਰ ਤੇ WhatsApp ਹੈ ਜੀ।
ਠੀਕ ਹੈ। ਸੋ ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।